ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ khakhdi Di Sabji ਬਣਾਵਾਂਗੇ। ਅੱਧ ਕੱਚੀ ਜੀ ਖਖੜੀ ਹੈ ਤੇ ਇਹਦੀ ਆਪਾਂ ਸਬਜ਼ੀ ਬਣਾਵਾਂਗੇ। ਇਹ ਚ ਪਾਣੀ ਪਾ ਦਿਆਂਗੇ ਆਪਾਂ ਧੋਣ ਵਾਸਤੇ। ਇਹੋ ਜਿਹੀ khakhdi Di Sabji ਬਹੁਤ ਸਵਾਦ ਬਣਦੀ ਹੈ, ਖੱਟ ਮਿੱਠੀ ਬਣਦੀ ਹੈ। ਜਿਹੜਾ ਆਪਾਂ ਪਰਲੇ ਪਾਸੇ ਚੁੱਲ੍ਹਾ ਚੌਂਤਰਾ ਕਿਹਾ ਸੀ ਵੀ ਚੁੱਲ੍ਹਾ ਚੌਂਤਰਾ ਬਣਾਉਣਾ ਹੈ, ਉਹ ਵਾਹਵਾ ਟਾਈਮ ਟੱਪ ਗਿਆ ਤੇ ਆਪਾਂ ਜੂਨ ਦੇ ਮਹੀਨੇ 'ਚ ਬਣਾਵਾਂਗੇ, ਬਹੁਤ ਵਧੀਆ ਚੁੱਲ੍ਹਾ ਚੌਂਤਰਾ ਬਣਾਵਾਂਗੇ। ਤੇ ਆਪਾਂ ਖਖੜੀ ਨੂੰ ਹੁਣ ਛਿੱਲਾਂਗੇ। ਇਸ ਤਰ੍ਹਾਂ ਕਰਕੇ ਆਪਾਂ ਸਾਰੀ ਛਿੱਲ ਲਾਂਗੇ। ਉਹ ਆਪਾਂ ਖਖੜੀ ਛਿੱਲ ਲਈ ਤੇ ਹੁਣ ਆਪਾਂ ਵਿਚਾਲੇ ਚੀਰ ਕੇ ਇਹਦੇ ਬੀ ਕੱਢ ਦਿਆਂਗੇ। ਇਹ ਬੀ ਹੈ ਜਿਹੜੇ, ਇਹਨਾਂ ਦੀ ਆਪਾਂ ਚਟਨੀ ਵੀ ਬਣਾ ਸਕਦੇ ਹਾਂ। ਹੁਣ ਆਪਾਂ ਚੀਰ ਕੇ ਫਾੜੀਆਂ ਕਰ ਲਾਂਗੇ। ਇਸ ਤਰ੍ਹਾਂ ਫਾੜੀਆਂ ਕਰ ਲਾਂਗੇ ਛੋਟੀਆਂ ਛੋਟੀਆਂ ਆਪਾਂ। ਲਓ, ਆਪਾਂ ਖਖੜੀ ਵੀ ਚੀਰ ਲਈ ਏ, ਕਰ ਲਈਆਂ ਫਾੜੀਆਂ ਤੇ ਹਰੀਆਂ ਮਿਰਚਾਂ ਤੇ ਗੰਢਾ ਵੀ ਚੀਰ ਲਿਆ ਤੇ ਆਪਾਂ ਹੁਣ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ।
ਤੇਲ ਦਾ ਵੀ ਤੜਕਾ ਆਪਾਂ ਲਾ ਸਕਦੇ ਹਾਂ ਤੇ ਘਿਓ ਦਾ ਵੀ ਲਾ ਸਕਦੇ ਹਾਂ, ਪਰ ਆਪਾਂ ਤੇਲ ਦਾ ਲਾਇਆ। ਜੇ ਤੇਲ ਗਰਮ ਹੋ ਗਿਆ, ਫਿਰ ਆਪਾਂ ਹਰੀਆਂ ਮਿਰਚਾਂ ਤੇ ਗੰਢਾ ਪਾ ਦਿਆਂਗੇ। ਜਦੋਂ ਗੰਢਾ ਤੇ ਹਰੀ ਮਿਰਚ ਭੁੱਜ ਗਏ, ਫਿਰ ਆਪਾਂ ਲੂਣ ਮਿਰਚ ਪਾਵਾਂਗੇ। ਲਓ, ਗੰਢਾ ਹਰੀ ਮਿਰਚ ਭੁੱਜ ਗਏ, ਹੁਣ ਆਪਾਂ ਲੂਣ ਮਿਰਚ ਪਾਵਾਂਗੇ। ਲੂਣ, ਮਿਰਚ, ਹਲਦੀ, ਤੇ ਆਪਾਂ ਥੋੜੀ ਜਿਹੀ ਦੇਗੀ ਮਿਰਚ ਪਾਵਾਂਗੇ। ਥੋੜਾ ਜਿਹਾ ਪਾਣੀ ਪਾਵਾਂਗੇ। ਅਜੇ ਥੋੜਾ ਜਿਹਾ ਪਾਣੀ ਸੁੱਕ ਗਿਆ, ਫਿਰ ਆਪਾਂ ਫਾੜੀਆਂ ਪਾਵਾਂਗੇ। ਲੋ, ਮਸਾਲਾ ਆਪਣਾ ਭੁੱਜ ਗਿਆ, ਹੁਣ ਆਪਾਂ ਫਾੜੀਆਂ ਪਾਵਾਂਗੇ। ਥੋੜਾ ਜਿਹਾ ਪਾਣੀ ਵੀ ਪਾਵਾਂਗੇ ਆਪਾਂ, ਰਿੱਝ ਜਾਣਗੀਆਂ ਫਾੜੀਆਂ। ਹੁਣ ਆਪਾਂ ਉੱਤੋਂ ਢੱਕ ਦਿਆਂਗੇ।
ਲਓ, 3-4 ਮਿੰਟ ਹੋਏ ਖੱਖੜੀ ਪਾਈ ਨੂੰ ਤੇ ਹਜੇ ਥੋੜੀ ਜਿਹੀ ਕਰੜੀ ਹੈ। ਹਜੇ ਆਪਾਂ 3-4 ਮਿੰਟ ਹੋਰ ਸੇਕ ਲਵਾਵਾਂਗੇ, ਉੱਤੋਂ ਢੱਕ ਦਿਆਂਗੇ। ਲਓ, ਸਬਜ਼ੀ ਆਪਣੀ ਬਣ ਗਈ ਹੈ ਬਹੁਤ ਵਧੀਆ। ਹੁਣ ਆਪਾਂ ਲਾਹ ਲਾਂਗੇ, ਰਿੱਝ ਗਈ ਹੈ ਬਹੁਤ ਵਧੀਆ। ਹੁਣ ਆਪਾਂ ਕੌਲੀ ਚ ਪਾਵਾਂਗੇ। ਦੇਖੋ ਕਿੱਡੀ ਸਬਜ਼ੀ ਬਹੁਤ ਵਧੀਆ ਬਣੀ ਹੈ, ਬਹੁਤ ਵਧੀਆ ਸਵਾਦ ਬਣਦੀ ਹੈ। Khakhdi Di Sabji ਖੱਟ ਮਿੱਠੀ ਬਣਦੀ ਹੈ, ਬਹੁਤ ਸਵਾਦ ਬਣਦੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।